ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਚੈਨਲ Myhobbies ਵਿੱਚ। ਮੈਂ ਬਣਾ ਰਹੀ ਹਾਂ ਅੱਜ ਘੀਆ ਦਾ ਰਾਇਤਾ। ਸੋ ਇਹਦੇ ਲਈ ਮੈਂ ਲਈ ਹੈ ਘੀਆ ਤੇ ਦਹੀਂ, ਦੋ ਚੀਜ਼ਾਂ ਮੋਸਟ ਇੰਪੋਰਟੈਂਟ ਨੇ। ਅੱਜ ਆਪਾਂ ਅਲੱਗ ਸਟਾਈਲ ਨਾਲ ਰਾਇਤਾ ਬਣਾਵਾਂਗੇ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਸਟ 'ਚ ਲਾਵਾਂਗੇ ਤੜਕਾ, ਜੋ ਕਿ ਇਸ ਰੈਸਪੀ ਨੂੰ ਹੋਰ ਵੀ ਟੇਸਟੀ ਬਣਾ ਦੇਗਾ। ਸੋ ਪਲੀਜ਼ ਅਗਰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਰਦੇ ਹਾਂ ਜੀ ਸਟਾਰਟ। ਰਾਇਤਾ ਆਪਾਂ ਅੱਗੇ ਬਣਾਉਂਦੇ ਸੀਗੇ ਘੀਆ ਨੂੰ ਕੱਦੂਕਸ ਕਰਕੇ ਆਪਾਂ ਪਾਣੀ 'ਚ ਬੋਇਲ ਕਰ ਲੈਂਦੇ ਤੇ, ਪਰ ਅੱਜ ਮੈਂ ਬੋਇਲ ਨਹੀਂ ਕਰ ਰਹੀ। ਬਸ ਪਾਣੀ ਸਮੇਤ ਜਿਹੜਾ ਇਹਦੇ ਵਿੱਚ ਪਾਣੀ ਉਹ ਆਪਾਂ ਨੇ ਨਿਚੋੜਨਾ ਨਹੀਂ, ਬਸ ਐਵੇਂ ਹੀ ਇਹਨੂੰ ਗੈਸ 'ਤੇ ਰੱਖ ਕੇ ਨਾ ਸੌਫਟ ਕਰ ਲੈਣਾ। ਮਤਲਬ ਤਾਂ ਆਪਣਾ ਘੀਆ ਸੌਫਟ ਕਰਨੇ ਤੱਕ ਹੁੰਦਾ, ਜਿਹੜਾ ਆਪਾਂ ਪਾਣੀ ਉਬਾਲ ਕੇ ਬਣਾਉਂਦੇ ਆ ਉਹਦੇ ਨਾਲ ਜਿਹੜੀ ਇਹਦੀ ਨਿਊਟ੍ਰੀਸ਼ਨ ਵੈਲਿਊ ਉਹ ਤਾਂ ਸਾਰੀ ਬਾਹਰ ਨਿਕਲ ਜਾਂਦੀ ਹੈ, ਬਾਕੀ ਇਕੱਲਾ ਇਹੀ ਬਚ ਜਾਂਦਾ। ਸੋ ਇਹਦੇ ਪਾਣੀ ਸਮੇਤ ਹੀ ਆਪਾਂ ਇਹਨੂੰ ਸੌਫਟ ਕਰ ਲਾਂਗੇ। ਇਹ ਹੋ ਗਿਆ ਜੀ ਆਪਣਾ ਸੌਫਟ। ਚਾਹੇ ਥੋੜ੍ਹਾ ਕਰੰਚੀ ਰੱਖਣਾ ਹੈ, ਥੋੜ੍ਹਾ ਕਰੰਚੀ ਰੱਖ ਲਓ, ਬਿਲਕੁਲ ਸੌਫਟ ਕਰਨਾ ਤਾਂ ਬਿਲਕੁਲ ਸੌਫਟ ਕਰ ਲਓ, ਇਹ ਆਪਣੀ ਚੋਇਸ ਹੈ। ਬਸ ਹਿਲਾਉਂਦੇ ਰਹੋ ਤਾਂ ਕਿ ਨੀਚੇ ਨਾ ਲੱਗੇ ਇਹ। ਗੈਸ ਕਰ ਦਾਂਗੇ ਬੰਦ। ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਪਲੇਟ 'ਚ ਪਾ ਦਾਂਗੇ ਤਾਂ ਕਿ ਬਿਲਕੁਲ ਠੰਡਾ ਹੋ ਜਾਏ, ਕਿਉਂਕਿ ਆਪਾਂ ਨੇ ਠੰਡਾ ਕਰਕੇ ਦਹੀਂ 'ਚ ਪਾਉਣਾ ਇਹ, ਜਿਵੇਂ ਆਪਾਂ ਦੂਸਰਾ ਪਾਉਂਦੇ ਹਾਂ। ਫੈਲਾ ਦਾਂਗੇ ਤਾਂ ਕਿ ਛੇਤੀ ਠੰਡਾ ਹੋ ਜਾਏ। ਇੰਨੇ ਨੂੰ ਆਪਾਂ ਦਹੀਂ ਤਿਆਰ ਕਰ ਲਾਂਗੇ, ਆਪਣਾ ਮਸਾਲੇ ਕਰ ਲਾਂਗੇ ਮਿਕਸੀ ਵਿੱਚ, ਬਾਕੀ ਤਾਂ ਸੇਮ ਹੀ ਹੈ ਸਾਰਾ। ਦਹੀਂ 'ਚ ਪਾ ਦਾਂਗੇ ਕੁਝ ਮਸਾਲੇ। ਇਹ ਪਾ ਤਾ ਮੈਂ ਸਿੰਪਲ ਨਮਕ, ਥੋੜ੍ਹਾ ਜਿਹਾ ਕਾਲਾ ਨਮਕ, ਚਾਟ ਮਸਾਲਾ, ਗਰਮ ਮਸਾਲਾ ਤੇ ਕਰ ਦਾਂਗੇ ਜੀ ਮਿਕਸ। ਦਹੀਂ ਥੋੜ੍ਹਾ ਗਾੜਾ, ਇਹਦੇ 'ਚ ਪਾ ਲਾਂਗੇ ਆਪਣੀ ਨੀਡ ਅਕੋਰਡਿੰਗ ਪਾਣੀ। ਇਹ ਰਾਇਤਾ ਬਿਲਕੁਲ ਠੰਡਾ ਹੋ ਗਿਆ ਜੀ। ਜਦੋਂ ਆਪਣਾ ਰੂਮ ਟੈਂਪਰੇਚਰ 'ਤੇ ਆ ਜਾਏ ਫਿਰ ਆਪਾਂ ਨੇ ਦਹੀਂ 'ਚ ਪਾਉਣਾ ਇਹ।
ਤੇ ਕਰ ਦਾਂਗੇ ਜੀ ਮਿਕਸ। ਉਸ ਤੋਂ ਬਾਅਦ ਲਾਵਾਂਗੇ ਆਪਾਂ ਨੇ ਇੱਕ ਤੜਕਾ। ਤੜਕੇ ਲਈ ਮੈਂ ਪੈਨ 'ਚ ਥੋੜ੍ਹਾ ਜਿਹਾ ਆਇਲ ਲੈ ਕੇ ਉਹਦੇ 'ਚ ਪਾਈ ਰਾਈ, ਜੀਰਾ ਔਰ ਕੜੀ ਪੱਤਾ। ਇਹਨੂੰ ਚੰਗੀ ਤਰ੍ਹਾਂ ਚਟਕਾ ਕੇ ਪਾ ਦਾਂਗੇ। ਥੋੜ੍ਹਾ ਠੰਡਾ ਹੋ ਕੇ ਪਾ ਦਾਂਗੇ ਦਹੀਂ। ਲਓ ਜੀ, ਇਹ ਆਪਣਾ ਰਾਇਤਾ ਬਣ ਕੇ ਤਿਆਰ ਹੈ ਬਿਲਕੁਲ। ਗਰਮੀ ਲਈ ਸਪੈਸ਼ਲ ਠੰਡਾ ਠੰਡਾ ਘੀਆ ਦਾ ਰਾਇਤਾ ਰੈਡੀ ਹੈ ਜੀ। ਤੁਸੀਂ ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹੋ।